ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੰਡੀਆ ਦੇ ਸਭ ਤੋਂ ਵੱਡੇ ਫਰਾਡ ਬਾਰੇ ਗੱਲ ਕਰਾਂਗੇ, ਜਿਹਨੇ ਪੂਰੇ ਇੰਡੀਆ ਨੂੰ ਹਿਲਾ ਕੇ ਰੱਖ ਦਿੱਤਾ। ਇਹ ਸਕੈਮ ਦੇ ਬਾਰੇ ਗੱਲ ਕਰੀਏ ਤਾਂ ਇਹ ਸਕੈਮ ਪੂਰੇ 32,000 ਕਰੋੜ ਦਾ ਸੀ। ਰੇਲਵੇ ਸਟੇਸ਼ਨ ਤੇ ਇੱਕ ਫਰੂਟ ਵੇਚਣ ਵਾਲੇ ਬੰਦੇ ਨੇ ਇਹ ਸਕੈਮ ਕਿਵੇਂ ਕੀਤਾ? ਅੱਜ ਆਪਾਂ ਗੱਲ ਕਰਾਂਗੇ abdul karim telgi ਦੇ ਬਾਰੇ। ਤੇਲਗੀ ਤੇ ਲਿਖੀ babbu mann ਨੇ ਆਹ ਲਾਈਨ ਆਪਾਂ ਸਾਰਿਆਂ ਨੇ ਜ਼ਰੂਰ ਸੁਣੀ ਹੋਣੀ।
ਉਹ ਬੈਠਾ ਤੇਲਗੀ ਨਜ਼ਾਰੇ ਲੈਂਦਾ ਜੇਲ੍ਹ 'ਚ, ਸਪੋਰਟ ਉਹਨੂੰ ਸਰਕਾਰੀ ਏ।
ਕੌਣ ਸੀ ਇਹ ਤੇਲਗੀ ਤੇ ਕਿਵੇਂ ਬਣਿਆ ਇੰਡੀਆ ਦਾ ਸਭ ਤੋਂ ਵੱਡਾ ਸਕੈਮਸਟਰ? ਆਓ ਜਾਣੀਏ ਇਸ ਵੀਡੀਓ ਵਿੱਚ।
Abdul Karim Telgi, the main scam.
Hearing the Telgi fake stamp paper.
Abdul Karim Lal Telgi ಮೃತದೇಹ.
Abdul Karim Telgi railway ਦੇ ਇੱਕ ਆਫੀਸਰ ਦਾ ਮੁੰਡਾ ਸੀ। ਉਹਨਾਂ ਦੇ ਫਾਦਰ ਪੂਰੀ ਸਿੰਸੀਅਰਿਟੀ ਨਾਲ ਆਪਣੀ ਜੌਬ ਕਰਦੇ ਸੀ ਤੇ ਜੌਬ ਦੇ ਚੱਕਰ ਵਿੱਚ ਉਹਨਾਂ ਨੂੰ ਆਪਣੀ ਫੈਮਿਲੀ ਨਾਲ ਖਾਨਾਪੁਰ ਮੂਵ ਹੋਣਾ ਪਿਆ, ਜੋ ਕਿ ਕਰਨਾਟਕਾ ਦੇ ਬੈਲਗਾਮ ਡਿਸਟ੍ਰਿਕਟ ਵਿੱਚ ਹੈ। ਜਦੋਂ abdul karim telgi ਸਿਰਫ 7 ਸਾਲ ਦਾ ਸੀ, ਉਹਦੇ ਫਾਦਰ ਦੀ ਡਾਇਬਟੀਜ਼ ਤੇ ਹੋਰ ਬਿਮਾਰੀਆਂ ਕਰਕੇ ਡੈਥ ਹੋ ਗਈ, ਜਿਸ ਕਰਕੇ ਉਹਨਾਂ ਦੀ ਫੈਮਿਲੀ ਵਿੱਚ ਬਹੁਤ ਫਾਈਨੈਂਸ਼ੀਅਲ ਪ੍ਰੋਬਲਮਸ ਆਉਣੀਆਂ ਸ਼ੁਰੂ ਹੋਈਆਂ। ਇੱਥੋਂ ਤੱਕ ਕਿ ਤੇਲਗੀ ਦੇ ਘਰ ਵਿੱਚ ਇੱਕ ਟਾਈਮ ਦੀ ਰੋਟੀ ਵੀ ਨਹੀਂ ਸੀ ਬਣਦੀ। abdul karim telgi ਦੇ ਦੋ ਹੋਰ ਭਰਾ ਸੀ, ਅਬਦੁਲ ਰਹੀਮ ਤੇ ਅਬਦੁਲ ਹਾਜ਼ੀਮ। ਆਪਣੇ ਫਾਦਰ ਦੀ ਡੈਥ ਤੋਂ ਬਾਅਦ ਇਹ ਤਿੰਨੋਂ ਭਰਾ ਖਾਨਾਪੁਰ ਰੇਲਵੇ ਸਟੇਸ਼ਨ ਤੇ ਫਰੂਟ ਦੀ ਰੇਹੜੀ ਲਾਉਣ ਲੱਗੇ ਤੇ ਫਰੂਟ ਵੇਚ ਕੇ ਜਿੰਨੀ ਵੀ ਕਮਾਈ ਆਉਂਦੀ ਸੀ, ਤੇਲਗੀ ਨੇ ਆਪਣੀ ਪੜ੍ਹਾਈ ਤੇ ਲਾਣੀ ਸ਼ੁਰੂ ਕੀਤੀ ਤੇ ਬੈਲਗਾਮ ਦੇ ਗੋਗਟੇ ਕਾਲਜ ਆਫ ਕਾਮਰਸ ਤੋਂ ਆਪਣੀ ਬੀਕਾਮ ਕੰਪਲੀਟ ਕੀਤੀ। ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਨ ਤੋਂ ਬਾਅਦ ਤੇਲਗੀ ਨੇ ਜੌਬ ਲੱਭਣੀ ਸ਼ੁਰੂ ਕੀਤੀ। ਬੀਕਾਮ ਦੀ ਡਿਗਰੀ ਹੁੰਦੇ ਹੋਏ ਵੀ ਤੇਲਗੀ ਨੂੰ ਕਿਤੇ ਵੀ ਨੌਕਰੀ ਨਹੀਂ ਮਿਲੀ। ਉਹਦੇ ਕਿਸੇ ਦੋਸਤ ਨੇ ਉਹਨੂੰ ਸੁਜੈਸਟ ਕੀਤਾ ਕਿ ਮੁੰਬਈ ਵਿੱਚ ਜੌਬਸ ਦੀ ਕਮੀ ਨਹੀਂ ਹੈ, ਜੇ ਉਹ ਅਸਲ ਵਿੱਚ ਨੌਕਰੀ ਕਰਨਾ ਚਾਹੁੰਦਾ ਹੈ ਤਾਂ ਇੱਕ ਵਾਰ ਮੁੰਬਈ ਜ਼ਰੂਰ ਟਰਾਈ ਕਰੇ। ਤੇਲਗੀ ਨੇ ਆਪਣੇ ਦੋਸਤ ਦੀ ਗੱਲ ਮੰਨੀ ਤੇ ਉਹ ਸਿੱਧਾ ਮੁੰਬਈ ਚਲਾ ਗਿਆ, ਜਿੱਥੇ ਉਹਨੂੰ ਫਿਲਿਕਸ ਇੰਡੀਆ ਨਾਮ ਦੀ ਕੰਪਨੀ ਵਿੱਚ ਸੇਲਜ਼ ਐਗਜ਼ੈਕਟਿਵ ਦੀ ਜੌਬ ਮਿਲੀ। ਤੇਲਗੀ ਦਾ ਜੌਬ 'ਚ ਮਨ ਨਹੀਂ ਸੀ ਲੱਗਦਾ, ਉਹ ਸਿਰਫ ਕੁਇਕ ਮਨੀ ਦੀ ਤਲਾਸ਼ ਵਿੱਚ ਸੀ, ਜਿਸ ਕਰਕੇ ਤੇਲਗੀ ਨੂੰ ਬਾਰ-ਬਾਰ ਨੌਕਰੀ ਚੇਂਜ ਕਰਨੀ ਪੈਂਦੀ ਸੀ। ਜਲਦੀ ਪੈਸੇ ਕਮਾਉਣ ਦੇ ਲਾਲਚ ਵਿੱਚ ਤੇਲਗੀ ਅਲੱਗ-ਅਲੱਗ ਤਰੀਕੇ ਲੱਭਦਾ। ਉਹਨੇ ਦੇਖਿਆ ਕਿ ਕਈ ਸਾਰੇ ਟਰੈਵਲ ਏਜੰਟ ਨੇ ਜੋ ਲੋਕਾਂ ਦੇ ਫੇਕ ਪਾਸਪੋਰਟ ਤੇ ਵੀਜ਼ਾ ਬਣਾਉਂਦੇ ਨੇ ਤੇ ਆਹੀ ਤਰੀਕੇ ਨਾਲ ਉਹ ਕਾਫੀ ਸਾਰਾ ਪੈਸਾ ਵੀ ਕਮਾ ਰਹੇ ਨੇ। ਤੇ ਇਸੇ ਚੀਜ਼ ਤੋਂ ਇੰਸਪਾਇਰ ਹੋ ਕੇ ਤੇਲਗੀ ਨੇ ਅਰੇਬੀਅਨ ਮੈਟਰੋ ਟਰੈਵਲ ਨਾਮ ਦੀ ਕੰਪਨੀ ਖੋਲ੍ਹੀ ਤੇ ਉਹ ਲੋਕ ਜਿਨ੍ਹਾਂ ਕੋਲ ਪ੍ਰੋਪਰ ਡਾਕੂਮੈਂਟਸ ਨਹੀਂ ਹੁੰਦੇ, ਉਹਨਾਂ ਦੇ ਫਰਜ਼ੀ ਕਾਗਜ਼ ਬਣਾ ਕੇ ਉਹਨਾਂ ਨੂੰ ਬਾਹਰ ਭੇਜਣਾ ਸ਼ੁਰੂ ਕੀਤਾ। ਤੇਲਗੀ ਨੇ ਆਹ ਬਿਜ਼ਨਸ ਕੁਝ ਸਾਲ ਤੱਕ ਕੀਤਾ, ਬਹੁਤ ਸਾਰੇ ਪੈਸੇ ਵੀ ਕਮਾਏ, ਪਰ ਇੱਕ ਵਾਰ ਇਮੀਗ੍ਰੇਸ਼ਨ ਆਫੀਸ਼ੀਅਲਸ ਨੇ ਉਹਨੂੰ ਰੰਗੇ ਹੱਥੀਂ ਫੜ ਲਿਆ। ਇਸੇ ਫਰਾਡ ਦੇ ਚੱਕਰ ਵਿੱਚ ਤੇਲਗੀ ਨੂੰ ਸਜ਼ਾ ਕੱਟਣੀ ਪਈ ਤੇ ਇਹੀ ਜੇਲ੍ਹ ਵਿੱਚ ਕੁਝ ਇਹੋ ਜਿਹਾ ਹੋਇਆ ਜਿਹਦੇ ਕਰਕੇ ਤੇਲਗੀ ਇੰਡੀਆ ਦਾ ਸਭ ਤੋਂ ਵੱਡਾ ਫਰਾਡਸਟਰ ਬਣਿਆ। ਇਹੀ ਜੇਲ੍ਹ ਵਿੱਚ ਤੇਲਗੀ ਨੂੰ ਇੱਕ ਬੰਦਾ ਮਿਲਿਆ ਜਿਹਦਾ ਨਾਂ ਸੀ ਰਤਨ ਸੋਨੀ। ਰਤਨ ਸੋਨੀ ਸਟਾਕ ਐਕਸਚੇਂਜ ਦੇ ਰਿਲੇਟਡ ਡੀਲਸ ਕਰਦਾ ਸੀ। ਉਹਦੇ ਰਿਲੇਟਡ ਹੀ ਇੱਕ ਫਰਾਡ ਵਿੱਚ ਉਹ ਸਜ਼ਾ ਵੀ ਕੱਟ ਰਿਹਾ ਸੀ। ਰਤਨ ਸੋਨੀ ਨੇ abdul karim telgi ਨੂੰ ਸਟੈਂਪ ਪੇਪਰ ਦੇ ਫਰਾਡ ਬਾਰੇ ਸਲਾਹ ਦਿੱਤੀ। ਉਹਨੇ ਦੱਸਿਆ ਕਿ ਇੰਡੀਅਨ ਗਵਰਨਮੈਂਟ ਦਾ ਜਿਹੜਾ ਸਟੈਂਪ ਪੇਪਰ ਆਫਿਸ ਹੈ, ਉਹ 'ਤੇ ਕੋਈ ਇੰਨਾ ਧਿਆਨ ਨਹੀਂ ਦਿੰਦਾ। ਇਹ ਇਹੋ ਜਿਹਾ ਡਿਪਾਰਟਮੈਂਟ ਹੈ ਜਿਹਦੀ ਜ਼ਰੂਰਤ ਹਰ ਇੰਡੀਅਨ ਨੂੰ ਪੈਂਦੀ ਹੈ, ਪਰ ਸਰਕਾਰ ਇਹਦੇ 'ਤੇ ਇੰਨਾ ਧਿਆਨ ਨਹੀਂ ਦਿੰਦੀ। ਜੇ ਆਪਾਂ ਨਕਲੀ ਸਟੈਂਪ ਪੇਪਰ ਬਣਾਉਣਾ ਸ਼ੁਰੂ ਕਰ ਦਈਏ ਤਾਂ ਇੱਕ ਆਮ ਇਨਸਾਨ ਤਾਂ ਕੀ, ਇੱਕ ਸਰਕਾਰੀ ਬੰਦਾ ਵੀ ਨਹੀਂ ਦੱਸ ਸਕਦਾ ਕਿ ਉਹ ਸਟੈਂਪ ਪੇਪਰ ਅਸਲੀ ਹੈ ਜਾਂ ਨਕਲੀ।
ਜੇਲ੍ਹ ਤੋਂ ਨਿਕਲਣ ਤੋਂ ਬਾਅਦ ਰਤਨ ਸੋਨੀ ਤੇ ਕਰੀਮ ਤੇਲਗੀ ਨੇ ਇਸ ਸਕੈਮ ਨੂੰ ਪਲਾਨ ਕਰਨਾ ਸ਼ੁਰੂ ਕੀਤਾ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਜੇ ਅਸੀਂ ਸਕੈਮ ਏਡੇ ਵੱਡੇ ਲੈਵਲ ਤੇ ਕਰਨਾ ਹੈ ਤਾਂ ਸਾਨੂੰ ਪੋਲੀਟੀਸ਼ੀਅਨਸ ਦੇ ਨਾਲ-ਨਾਲ ਅੰਡਰਵਰਲਡ ਦੇ ਨਾਲ ਕਨੈਕਸ਼ਨ ਵੀ ਚਾਹੀਦੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ 1994 ਵਿੱਚ ਸਟੈਂਪ ਵੈਂਡਿੰਗ ਦਾ ਲਾਇਸੈਂਸ ਲਿੱਤਾ ਤਾਂ ਕਿ ਉਹ ਲੀਗਲੀ ਸਟੈਂਪ ਪੇਪਰ ਵੇਚਣਾ ਸ਼ੁਰੂ ਕਰ ਸਕਣ। ਨਾਸਿਕ ਵਿੱਚ ਇੰਡੀਅਨ ਗਵਰਨਮੈਂਟ ਦੀ ਇੰਡੀਅਨ ਸਿਕਿਉਰਿਟੀ ਪ੍ਰੈਸ ਹੈ, ਜਿੱਥੇ ਆਹ ਸਟੈਂਪ ਪੇਪਰ ਪ੍ਰਿੰਟ ਹੁੰਦੇ ਸੀ, ਤੇ ਜਦੋਂ ਉੱਥੇ ਯੂਜ਼ ਹੋਣ ਵਾਲੀਆਂ ਮਸ਼ੀਨਾਂ ਪੁਰਾਣੀਆਂ ਹੋ ਜਾਂਦੀਆਂ ਨੇ ਤਾਂ ਸਰਕਾਰ ਉਹਨਾਂ ਨੂੰ ਆਕਸ਼ਨ ਵਿੱਚ ਵੇਚ ਦਿੰਦੀ ਹੈ। ਤਾਂ ਅਬਦੁਲ ਕਰੀਮ ਤੇਲਗੀ ਨੇ ਉੱਥੇ ਜਾ ਕੇ ਆਹ ਮਸ਼ੀਨਾਂ ਨੂੰ ਖਰੀਦਣਾ ਸ਼ੁਰੂ ਕੀਤਾ ਤੇ ਨਾਲ-ਨਾਲ ਆਪਣੇ ਲਿੰਕ ਯੂਜ਼ ਕਰਕੇ ਸਰਕਾਰ ਦੀ special printing die, printing paper ਤੇ ਬਾਕੀ ਦੀ ਸਰਕਾਰੀ ਚੀਜ਼ਾਂ ਦੋ ਨੰਬਰਾਂ ਵਿੱਚ ਲੈਣੀਆਂ ਸ਼ੁਰੂ ਕੀਤੀਆਂ। ਤੇ ਹੁਣ ਅਬਦੁਲ ਕਰੀਮ ਤੇਲਗੀ ਕੋਲ ਸੇਮ ਮਸ਼ੀਨ ਸੀ, ਸੇਮ ਡਾਈ ਤੇ ਪ੍ਰਿੰਟਿੰਗ ਪੇਪਰ ਸੀ ਜੋ ਸਰਕਾਰ ਆਫੀਸ਼ੀਅਲੀ ਯੂਜ਼ ਕਰਦੀ ਸੀ ਸਟੈਂਪ ਪੇਪਰ ਨੂੰ ਪ੍ਰਿੰਟ ਕਰਨ ਲਈ। ਤੇ ਹੁਣ ਤੇਲਗੀ ਨੇ ਆਹ ਸਭ ਯੂਜ਼ ਕਰਕੇ ਨਕਲੀ ਸਟੈਂਪ ਪੇਪਰ ਪ੍ਰਿੰਟ ਕਰਨੇ ਸ਼ੁਰੂ ਕੀਤੇ ਜੋ ਬਿਲਕੁਲ ਅਸਲੀ ਲੱਗਦੇ ਸੀ। ਬਸ ਫਰਕ ਇੰਨਾ ਸੀ ਕਿ ਇੱਕ ਪਾਸੇ ਸਰਕਾਰ ਇਹਨਾਂ ਨੂੰ ਲੀਗਲੀ ਪ੍ਰਿੰਟ ਕਰਦੀ ਸੀ ਤੇ ਤੇਲਗੀ ਇਲੀਗਲੀ। ਅੱਗੇ ਜਾ ਕੇ ਕੁਝ ਰੀਜ਼ਨਸ ਕਾਰਨ ਰਤਨ ਸੋਨੀ ਤੇ ਅਬਦੁਲ ਕਰੀਮ ਤੇਲਗੀ ਅਲੱਗ ਹੋ ਗਏ ਤੇ ਤੇਲਗੀ ਇਕੱਲਾ ਹੁਣ ਇਹ ਸਕੈਮ ਬਿਜ਼ਨਸ ਨੂੰ ਚਲਾ ਰਿਹਾ ਸੀ। ਤੇਲਗੀ ਹੁਣ ਫੇਕ ਸਟੈਂਪ ਪੇਪਰਸ ਦੇ ਨਾਲ-ਨਾਲ non judicial stamps, insurance stamps, notary stamps, broker notes, share transfer certificates ਤੱਕ ਵੀ ਬਣਾਉਣ ਲੱਗ ਗਿਆ ਸੀ। ਮੰਨਿਆ ਜਾਂਦਾ ਸੀ ਕਿ ਕੋਈ ਇਹੋ ਜਿਹਾ ਸਰਕਾਰੀ ਕਾਗਜ਼ ਨਹੀਂ ਜੋ ਤੇਲਗੀ ਬਣਾ ਨਹੀਂ ਸਕਦਾ। ਆਪਣੇ ਸਕੈਮ ਨੂੰ ਵੱਡੇ ਲੈਵਲ ਤੇ ਚਲਾਉਣ ਲਈ ਉਹਨੇ ਆਲਮੋਸਟ 350 ਏਜੰਟਸ ਨੂੰ ਇੱਕ ਪ੍ਰੋਪਰ ਜੌਬ ਦੇ EMPLOYEES ਵਾਂਗੂ ਹਾਇਰ ਕੀਤਾ ਤੇ ਇਹੀ ਏਜੰਟਸ ਦੇ ਥਰੂ ਤੇਲਗੀ ਆਪਣੇ ਫੇਕ ਸਟੈਂਪ ਪੇਪਰ ਵੇਚਦਾ ਸੀ। ਉਹਨੇ ਆਹ ਫੇਕ ਸਟੈਂਪ ਪੇਪਰ ਸਿਰਫ ਆਮ ਲੋਕਾਂ ਨੂੰ ਨਹੀਂ ਬਲਕਿ ਵੱਡੇ bank, businessman, stock brokerage ਕੰਪਨੀਆਂ ਤੇ ਇੰਸ਼ੋਰੈਂਸ ਕੰਪਨੀ ਨੂੰ ਵੀ ਵੇਚਣਾ ਸ਼ੁਰੂ ਕਰਤਾ। ਇਹ ਸਾਰੇ ਵੱਡੇ ਪਲੇਅਰਸ ਸਰਕਾਰ ਨੂੰ ਛੱਡ ਕੇ ਤੇਲਗੀ ਤੋਂ ਹੀ ਸਟੈਂਪ ਪੇਪਰ ਕਿਉਂ ਲੈਂਦੇ ਸੀ? ਐਕਚੁਅਲੀ ਤੇਲਗੀ ਇਹ ਸਟੈਂਪ ਪੇਪਰਸ ਨੂੰ ਸਰਕਾਰ ਦੇ ਨਾਰਮਲ ਰੇਟ ਤੋਂ ਘੱਟ ਪ੍ਰਾਈਸ ਵਿੱਚ ਵੇਚਦਾ ਸੀ ਤੇ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਕਿ ਇਹ ਸਾਰੀ ਕੰਪਨੀਜ਼ ਨੂੰ ਲੱਗਦਾ ਸੀ ਵੀ ਤੇਲਗੀ ਨੇ ਆਹ ਸਟੈਂਪ ਪੇਪਰ ਜਾਂ ਤਾਂ ਕਿਤੋਂ ਚੋਰੀ ਕੀਤੇ ਨੇ ਜਾਂ ਕਿਸੇ ਦੋ ਨੰਬਰ ਵਿੱਚ ਪਰਚੇਜ਼ ਕੀਤੇ ਸੀ, ਜਿਸ ਕਰਕੇ ਬੈਂਕ ਵੀ ਸਰਕਾਰ ਛੱਡ ਕੇ ਤੇਲਗੀ ਕੋਲ ਜਾਣ ਲੱਗੇ। ਪਰ ਆਹ ਕੰਪਨੀਜ਼ ਨੂੰ ਇਹ ਕਦੇ ਡਾਊਟ ਨਹੀਂ ਹੋਇਆ ਕਿ ਇਹ ਸਟੈਂਪ ਪੇਪਰ ਅਸਲੀ ਵੀ ਹੈ ਨੇ। ਇਹ ਸਿਚੁਏਸ਼ਨ ਦੇਖ ਕੇ ਤੇਲਗੀ ਨੇ ਆਪਣਾ ਮਾਸਟਰਮਾਈਂਡ ਲਾਇਆ। ਉਹਨੂੰ ਪਤਾ ਸੀ ਵੀ ਜੇ ਉਹਨੇ ਆਪਣਾ ਇਹ ਬਿਜ਼ਨਸ ਵੱਡਾ ਕਰਨਾ ਤਾਂ ਉਹਨੂੰ ਮਾਰਕੀਟ ਵਿੱਚ ਅਸਲੀ ਸਟੈਂਪ ਪੇਪਰ ਦੀ ਸ਼ਾਰਟੇਜ ਕਰਨੀ ਪੈਣੀ। ਇਹ ਪਲਾਨ ਨੂੰ ਸਕਸੈਸਫੁਲ ਕਰਨ ਲਈ ਤੇਲਗੀ ਕਈ ਪੋਲੀਟੀਸ਼ੀਅਨ ਤੇ ਗਵਰਨਮੈਂਟ ਦੇ ਬੰਦਿਆਂ ਨਾਲ ਮਿਲ ਕੇ ਆਹ ਸਟੈਂਪ ਪੇਪਰਸ ਫੇਕ ਐਡਰੈਸ ਤੇ ਭੇਜਣ ਲਈ ਕਹਿੰਦਾ ਸੀ, ਜਿਸ ਕਰਕੇ ਬਹੁਤ ਸਾਰੇ ਓਰੀਜਨਲ ਸਟੈਂਪ ਪੇਪਰ ਗਲਤ ਐਡਰੈਸ ਤੇ ਪਏ ਰਹਿੰਦੇ ਸੀ ਤਾਂ ਕਿ ਜਿਸ ਬੰਦੇ ਨੇ ਇਹ ਆਰਡਰ ਕੀਤੇ ਨੇ ਉਹਨੂੰ ਨਾ ਮਿਲਣ। ਇਸ ਕਰਕੇ ਸਟੈਂਪ ਪੇਪਰ ਦੀ ਮਾਰਕੀਟ ਵਿੱਚ ਸਪਲਾਈ ਘਟ ਗਈ ਤੇ ਡਿਮਾਂਡ ਹੋਰ ਵਧਣ ਲੱਗੀ। ਤੇ ਹੁਣ ਸਿਚੁਏਸ਼ਨ ਦਾ ਫਾਇਦਾ ਚੱਕਦੇ ਹੋਏ ਅਬਦੁਲ ਕਰੀਮ ਤੇਲਗੀ ਨੇ ਆਪਣਾ ਸਟੈਂਪ ਪੇਪਰ ਦਾ ਫਰਾਡ ਸਪਰੈਡ ਕਰਨਾ ਸ਼ੁਰੂ ਕੀਤਾ ਤੇ ਹੁਣ ਤੇਲਗੀ ਆਪਣੇ ਬਿਜ਼ਨਸ ਨੂੰ ਇੰਡੀਆ ਦੇ 18 ਸਟੇਟਸ ਤੱਕ ਫੈਲਾ ਚੁੱਕਿਆ ਸੀ। ਸੋਚਣ ਵਾਲੀ ਗੱਲ ਹੈ, ਇੱਕ ਸਰਕਾਰੀ ਬਿਜ਼ਨਸ ਜੋ ਸਿਰਫ ਗਵਰਨਮੈਂਟ ਕਰਦੀ ਹੈ, ਉਹ ਇੱਕ ਕੰਮ ਫਰੂਟ ਵੇਚਣ ਵਾਲਾ ਕਰ ਰਿਹਾ ਤੇ ਕਿਸੇ ਨੂੰ ਇਹ ਗੱਲ ਦਾ ਪਤਾ ਤੱਕ ਨਹੀਂ ਚੱਲਿਆ। ਤੇ ਆਹੀ ਫੇਕ ਸਟੈਂਪ ਪੇਪਰਸ ਨਾਲ ਤੇਲਗੀ ਨੇ 1999 ਦੇ ਸਾਲ ਵਿੱਚ ਆਲਮੋਸਟ 32,000 ਕਰੋੜ ਦੀ ਕਮਾਈ ਕਰ ਲਈ ਸੀ।
ਇੱਕ ਵਾਰ ਇਮੇਜਿਨ ਕਰਕੇ ਦੇਖੋ ਕਿ 2024 ਵਿੱਚ 32,000 ਕਰੋੜ ਦੀ ਕਮਾਈ ਕਿੰਨੀ ਵੈਲਿਊ ਕਰਦੀ ਹੈ ਤੇ ਪੂਰੇ 25 ਸਾਲ ਪਹਿਲਾਂ 32,000 ਕਰੋੜ ਦੀ ਵੈਲਿਊ ਕਿੰਨੀ ਹੁੰਦੀ ਹੋਣੀ। ਤੇ ਹੁਣ ਆਂਦਾ ਸਾਲ 2000, ਜਿਸ ਵਿੱਚ ਤੇਲਗੀ ਦਾ ਇਹ ਸਕੈਮ ਐਕਸਪੋਜ਼ ਹੋਇਆ। ਸਾਲ 2000 ਵਿੱਚ ਬੈਂਗਲੁਰੂ ਦੀ ਪੁਲਿਸ ਨੂੰ ਆਹ ਟਿਪ ਮਿਲੀ ਕਿ ਦੋ ਲੋਕ ਫੇਕ ਸਟੈਂਪ ਪੇਪਰ ਨੂੰ ਟਰਾਂਸਪੋਰਟ ਕਰ ਰਹੇ ਨੇ, ਤੇ ਜਦੋਂ ਉਹਨਾਂ ਨੇ ਰੇਡ ਵਿੱਚ ਇਹ ਸਟੈਂਪ ਪੇਪਰ ਜ਼ਬਤ ਕੀਤੇ ਤਾਂ ਇੱਕ ਵਾਰ ਪੁਲਿਸ ਵਾਲੇ ਵੀ ਆਹ ਫੇਕ ਸਟੈਂਪ ਪੇਪਰ ਦੇਖ ਕੇ ਹੈਰਾਨ ਰਹਿ ਗਏ। ਪੁਲਿਸ ਵੀ 100 ਵਾਰ ਸੋਚ ਰਹੀ ਸੀ ਵੀ ਇਹ ਅਸਲੀ ਸਟੈਂਪ ਪੇਪਰ ਨੇ ਜਾਂ ਫੇਕ ਸਟੈਂਪ ਪੇਪਰ। ਜਦੋਂ ਪੁਲਿਸ ਨੇ ਇਹਦੀ ਡਿਟੇਲਡ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਇਨਵੈਸਟੀਗੇਸ਼ਨ ਵਿੱਚ ਨਾਮ ਆਇਆ abdul karim telgi ਦਾ। ਪੁਲਿਸ ਨੇ ਉਹਦੇ ਫੋਨ ਟੈਪ ਕਰਨੇ ਸ਼ੁਰੂ ਕੀਤੇ, ਬਟ abdul karim telgi ਨੂੰ ਅਰੈਸਟ ਕਰਨਾ ਉਹਨਾਂ ਲਈ ਬਹੁਤ ਔਖਾ ਹੋ ਰਿਹਾ ਸੀ। ਤੇਲਗੀ ਦੇ ਸਰਕਾਰ ਤੇ ਅੰਡਰਵਰਲਡ ਵਿੱਚ ਲਿੰਕ ਹੋਣ ਕਾਰਨ ਕੋਈ ਤੇਲਗੀ ਨੂੰ ਹੱਥ ਵੀ ਨਹੀਂ ਸੀ ਪਾ ਰਿਹਾ। ਪਰ ਕੁਝ ਮਹੀਨਿਆਂ ਦੀ ਸਟਰਗਲ ਤੋਂ ਬਾਅਦ ਪੁਲਿਸ ਨੇ ਤੇਲਗੀ ਨੂੰ ਅਜਮੇਰ ਦੇ ਰਾਸਤੇ ਵਿੱਚ ਅਰੈਸਟ ਕਰ ਲਿਆ। ਇਹ ਅਰੈਸਟ ਬੈਂਗਲੁਰੂ ਦੇ ਪੁਲਿਸ ਕਮਿਸ਼ਨਰ HT ਸੰਗਲਿਆਨਾ ਨੇ ਕੀਤਾ। ਤੇਲਗੀ ਦੇ ਸਿਰਫ ਆਹ ਸਕੈਮ ਦੇ ਚੱਕਰ ਵਿੱਚ ਇੱਕ ਸਪੈਸ਼ਲ ਟੀਮ ਤਿਆਰ ਕੀਤੀ ਗਈ, ਜਿਹਦਾ ਨਾਮ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਸਿਟ। ਇਹ ਟੀਮ ਸਿਰਫ ਤੇਲਗੀ ਦੇ ਇਹ ਵੱਡੇ ਸਕੈਮ ਦੀ ਰਿਪੋਰਟ ਤਿਆਰ ਕਰਨ ਲਈ ਬਣਾਈ ਗਈ। ਸਿਟ ਦੀ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਕਿ ਤੇਲਗੀ ਨੇ ਆਹ ਸਕੈਮ ਏਡੇ ਵੱਡੇ ਲੈਵਲ ਤੇ ਕੀਤਾ ਕਿ ਇੰਡੀਆ ਦੇ ਕਈ ਏਰੀਆਜ਼ ਵਿੱਚ 95% ਸਟੈਂਪ ਪੇਪਰ ਤਾਂ ਅਸਲ 'ਚ ਫੇਕ ਨੇ। ਇਹ ਇਨਵੈਸਟੀਗੇਸ਼ਨ ਤੋਂ ਇੰਡੀਅਨ ਸਿਕਿਉਰਿਟੀ ਪ੍ਰੈਸ ਦੇ ਬੰਦਿਆਂ ਦਾ ਨਾਮ ਵੀ ਬਾਹਰ ਆਇਆ, ਜਿਨ੍ਹਾਂ ਨੇ ਤੇਲਗੀ ਨੂੰ ਸਟੈਂਪ ਪੇਪਰ ਦਾ ਸਮਾਨ ਲੈਣ ਵਿੱਚ ਹੈਲਪ ਕੀਤੀ ਸੀ, ਪਰ ਉਹਨਾਂ ਤੇ ਅੱਜ ਤੱਕ ਇੱਕ ਮੁਕੱਦਮਾ ਵੀ ਨਹੀਂ ਚਲਾਇਆ ਗਿਆ। ਇਹ ਫਰਾਡ ਵਿੱਚ ਬਹੁਤ ਪੋਲੀਟੀਸ਼ੀਅਨਸ ਦੇ ਨਾਮ ਆਏ, ਜਿਨ੍ਹਾਂ ਵਿੱਚੋਂ ਇੱਕ ਸੀਗੇ ਅਨਿਲ ਗੋਟੇ, ਜੋ ਕਿ ਉਸ ਟਾਈਮ ਸਮਾਜਵਾਦੀ ਜਨਤਾ ਪਾਰਟੀ ਦੇ ਲੀਡਰ ਸੀ। ਇਸ ਪੂਰੇ ਮਾਮਲੇ ਵਿੱਚ ਅਨਿਲ ਗੋਟੇ ਨੂੰ 4 ਸਾਲ ਦੀ ਸਜ਼ਾ ਹੋਈ, ਜੋ ਬਾਅਦ ਵਿੱਚ ਹਟਾ ਦਿੱਤੀ। ਜਦੋਂ abdul karim telgi ਦਾ ਨਾਰਕੋ ਟੈਸਟ ਹੋਇਆ ਤਾਂ ਤੇਲਗੀ ਨੇ ਬਹੁਤ ਪੋਲੀਟੀਸ਼ੀਅਨਸ ਦਾ ਨਾਮ ਲਿੱਤਾ, ਜਿਨ੍ਹਾਂ ਵਿੱਚੋਂ ਇੱਕ ਸੀ NCP ਦੇ ਸ਼ਰਦ ਪਵਾਰ।
Kill
Those politicians?
Mr. Sharad Pawar.
ਤੇ ਆਹੀ ਨਾਰਕੋ ਟੈਸਟ ਨੂੰ ਬਾਅਦ ਵਿੱਚ ਗਲਤ ਵੀ ਦੱਸਿਆ ਗਿਆ। ਸਰਕਾਰੀ ਮੁਲਾਜ਼ਮਾਂ ਦਾ ਮੰਨਣਾ ਸੀ ਵੀ ਜਦੋਂ ਇਹ ਟੈਸਟ ਹੋਇਆ ਤਾਂ ਤੇਲਗੀ ਹੋਸ਼ ਵਿੱਚ ਸੀ ਤੇ ਉਹਨਾਂ ਨੇ ਇਹ ਸਾਰੇ ਨਾਮ ਝੂਠੇ ਦੱਸੇ ਨੇ। ਤੇਲਗੀ ਨੇ ਪੋਲੀਟੀਸ਼ੀਅਨਸ ਤੋਂ ਲੈ ਕੇ ਪੁਲਿਸ ਤੱਕ ਹਰ ਬੰਦੇ ਨੂੰ ਖਰੀਦ ਰੱਖਿਆ ਸੀ, ਜਿਸ ਕਰਕੇ ਇਹ ਕੇਸ ਵਿੱਚ ਕੋਈ ਪ੍ਰੂਫ ਵੀ ਨਹੀਂ ਸੀ ਮਿਲ ਰਿਹਾ। ਤੇ ਜਦੋਂ ਉਹਦੇ ਤੇ ਇਹ ਇਨਵੈਸਟੀਗੇਸ਼ਨ ਚੱਲ ਰਹੀ ਸੀ ਤਾਂ ਇੱਕ ਪੁਲਿਸ ਆਫੀਸਰ ਪ੍ਰਦੀਪ ਕਾਕੜੇ ਦੀ ਮਿਸਟੀਰੀਅਸ ਤਰੀਕੇ ਨਾਲ ਡੈਥ ਵੀ ਹੋ ਗਈ ਸੀ। ਇਹ ਡੈਥ ਤੋਂ ਬਾਅਦ ਤੇਲਗੀ ਦਾ ਕੇਸ ਸਿਟ ਤੋਂ CBI ਨੂੰ ਟ੍ਰਾਂਸਫਰ ਕਰ ਦਿੱਤਾ ਗਿਆ। ਆਖੀਰ ਸਾਲ 2006 ਵਿੱਚ ਕੋਰਟ ਨੇ ਤੇਲਗੀ ਨੂੰ 30 ਸਾਲ ਦੀ ਸਜ਼ਾ ਸੁਣਾਈ ਤੇ ਨਾਲ ਹੀ 2002 ਕਰੋੜ ਦਾ ਫਾਈਨ ਵੀ ਮਿਲਿਆ। ਤੇ ਆਹ ਫਾਈਨ ਅੱਜ ਤੱਕ ਕਿਸੇ ਕ੍ਰਿਮੀਨਲ ਤੇ ਲਾਇਆ ਗਿਆ one of the highest fine ਹੈ। ਇੱਕ ਨਾਰਮਲ ਇਨਸਾਨ ਦੀ ਪੂਰੀ ਜ਼ਿੰਦਗੀ ਦੀ ਕਮਾਈ ਇੰਨੀ ਨਹੀਂ ਹੁੰਦੀ ਜੋ ਤੇਲਗੀ ਨੇ ਇੱਕ ਹਰਜ਼ਾਨੇ ਵਿੱਚ ਦੇਣੀ ਸੀ। ਇੱਥੋਂ ਪਤਾ ਲੱਗਦਾ ਹੈ ਤੇਲਗੀ ਨੇ ਆਹ ਸਕੈਮ ਵਿੱਚ ਕਿੰਨੀ ਕਮਾਈ ਕੀਤੀ ਹੋਣੀ। ਤੇ ਆਹੀ ਪੈਸੇ ਦੇ ਪਾਵਰ ਦੇ ਚੱਕਰ ਵਿੱਚ ਤੇਲਗੀ ਦੀ ਸਜ਼ਾ ਬਾਅਦ ਵਿੱਚ 30 ਸਾਲ ਤੋਂ ਘਟਾ ਕੇ ਸਿਰਫ 13 ਸਾਲ ਕਰ ਦਿੱਤੀ ਗਈ। ਇਹੀ ਸਜ਼ਾ ਕੱਟਦੇ ਕੱਟਦੇ 2017 ਵਿੱਚ abdul karim telgi ਦੀ ਜੇਲ੍ਹ ਵਿੱਚ ਡੈਥ ਹੋ ਗਈ ਤੇ ਉਹਦੀ ਡੈਥ ਦਾ ਕਾਰਨ ਸੀ ਉਹਦੀ ਹੈਲਥ। ਤੇਲਗੀ ਨੂੰ ਡਾਇਬਟੀਜ਼, ਹਾਈਪਰਟੈਂਸ਼ਨ, HIV AIDS ਦੇ ਨਾਲ ਨਾਲ ਆਰਗਨ ਫੇਲੀਅਰਸ ਤੱਕ ਸੀ ਤੇ ਇਹੀ ਖਤਰਨਾਕ ਬਿਮਾਰੀਆਂ ਦੇ ਕਾਰਨ ਤੇਲਗੀ ਨੇ ਆਪਣੇ ਆਖਰੀ ਸਾਹ ਬੈਂਗਲੁਰੂ ਦੇ ਵਿਕਟੋਰੀਆ ਹਸਪੀਟਲ ਵਿੱਚ ਲਿੱਤੇ। ਤੇਲਗੀ ਦੀ ਡੈਥ ਤੇ ਵੀ ਬਹੁਤ ਕੰਟਰੋਵਰਸੀ ਹੋਈਆਂ।
ਇਹ ਮੰਨਿਆ ਜਾ ਰਿਹਾ ਸੀ ਕਿ ਹਰਸ਼ਲ ਮਹਿਤਾ ਵਾਂਗੂ ਤੇਲਗੀ ਨੂੰ ਵੀ ਜੇਲ੍ਹ ਵਿੱਚ ਮਰਵਾ ਦਿੱਤਾ ਗਿਆ ਤਾਂ ਕਿ ਇਹ ਸਕੈਮ ਨਾਲ ਜੁੜੇ ਹੋਰ ਬਹੁਤ ਲੋਕਾਂ ਦੇ ਨਾਮ ਬਾਹਰ ਨਾ ਆ ਸਕਣ। ਬਾਅਦ ਵਿੱਚ ਨਾਸਿਕ ਦੇ ਕੋਰਟ ਨੇ ਤੇਲਗੀ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਹਟਾ ਦਿੱਤਾ ਤੇ ਪੂਰਾ ਮਾਮਲਾ ਐਵੇਂ ਹੀ ਬਿਨਾਂ ਕਿਸੇ ਨਤੀਜੇ ਤੋਂ ਰਫਾ ਦਫਾ ਕਰ ਦਿੱਤਾ ਗਿਆ। ਸੋਨੀ ਲਿਵ ਤੇ ਰੀਸੈਂਟਲੀ ਤੇਲਗੀ ਤੇ ਬੇਸਡ scam 2003 the telgi story ਨਾਮ ਤੋਂ ਵੈਬ ਸੀਰੀਜ਼ ਰਿਲੀਜ਼ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਤੁਹਾਨੂੰ ਆਹ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਕਮੈਂਟਸ ਵਿੱਚ ਆਪਣੇ ਰਿਵਿਊਜ਼ ਵੀ ਸ਼ੇਅਰ ਕਰਿਓ ਤੇ ਜਾਂਦੇ ਜਾਂਦੇ ਇਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਤੁਸੀਂ ਕੋਈ ਵੀ ਵੀਡੀਓ ਮਿਸ ਨਾ ਕਰੋ। ਸਤਿ ਸ਼੍ਰੀ ਅਕਾਲ।